ਪਰ ਨੰਬਰ ਇਸ ਲਈ ਰੇਡਰ ਦਾ। ਅਗਲੀ ਕਬੱਡੀ ਮੈਦਾਨ ਅੰਦਰ ਪਾਉਣ ਦੇ ਲਈ ਗੱਭਰੂ ਤਿਆਰ ਹੈ ਮੇਰੇ ਵੀਰੋ, ਪਰ ਵੇਖਣਾ ਵੀ ਹੋਣਾ ਜਾਫੀ ਤਿੰਨ ਹੈ। ਆਓ ਕਬੱਡੀ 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 ਕਬੱਡੀ। ਵਾਹ ਮੁੰਡਿਆ, ਨੰਬਰ ਜੋੜਦਾ ਹੋਇਆ ਹੈ ਆਪਣੀ ਟੀਮ ਦੇ ਵਾਸਤੇ। ਅਗਲੀ ਕਬੱਡੀ ਰਾਜਗੁਰੂ ਸੁਖਦੇਵ ਸਰਾਭੇ, ਊਧਮ ਦਾ ਕੀ ਕਹਿਣਾ, ਭਗਤ ਸਿੰਘ ਨੇ ਕੌਮ ਦੀ ਖਾਤਰ ਸਦਾ ਟੁਈ ਨਹੀਂ ਰਹਿਣਾ। ਲੋਕੀ ਨਾਮ ਸ਼ਹੀਦਾਂ ਦਾ ਸੁੱਚੇ ਮੂੰਹ ਨਾਲ ਲੈਂਦੇ ਐ, ਮਰ ਜਾਂਦੇ ਜੋ ਕੌਮ ਲਈ ਸਦਾ ਜਾਂਦੇ ਰਹਿੰਦੇ ਐ, ਪਰ ਉੱਧਰ ਲੱਗਦਾ ਜ਼ੋਰ।
ਉਹ ਚਰੇ ਚੱਕ ਕੇ ਮਾਰਿਆ।
ਇਹ ਪੁਆਇੰਟ ਆਦਲ ਦਾ।
ਪੰਡਤਾ ਨਾਈਆਂ ਨੇ ਕਹਿੰਦੇ ਕਬੱਡੀ ਪਾ ਰਿਹਾ ਤੇ
ਨਿਕਲ ਗਿਆ ਓਏ।
ਲਾ ਸਾਹਮਣੇ ਅਗਲੀ ਕਬੱਡੀ ਖੇਡ ਮੈਦਾਨ ਵਿੱਚ ਆ, ਪਰ ਹੁਣ ਵੇਖਣਾ ਵੀ ਨਵੀਆਂ ਜਾਫੀ ਤਿੰਨ ਤਿਆਰ ਨੇ, ਪਰ ਨੰਬਰ ਇਸੇ ਲਈ ਕਹਿੰਦੇ ਰੇਡਰ ਦਾ। ਖੇਡ ਕੌਡੀ ਹੈ ਔਰ ਵੱਡਾ ਮੇਲਾ ਹੈ। ਸੰਤ ਬਾਬਾ ਸੇਵਾ ਸਿੰਘ ਜੀ, ਸੰਤ ਬਾਬਾ ਭਾਗ ਸਿੰਘ ਜੀ, ਸੰਤ ਬਾਬਾ ਲਾਭ ਸਿੰਘ ਜੀ ਔਰ ਸੰਤ ਬਾਬਾ ਹਰਭਜਨ ਸਿੰਘ ਜੀ ਪਹਿਲਵਾਨ ਤਿਆਰ ਹੈ ਮੇਰੇ ਵੀਰੋ। ਨਵੀਆਂ ਕਾਲੂ ਇਸ ਲਈ ਅਗਲੀ ਰੇਡ ਪਾਉਣ ਲਈ ਵਧਿਆ ਹੋਇਆ ਹੈ।
ਲੈ ਵੀ ਨੌਜਵਾਨਾਂ, ਮਲੇਰਕੋਟਲੇ ਵਾਲਿਆ, ਜੋ ਹਰਨੇਕ ਲਾਲੀ ਨੇ ਤੈਨੂੰ ਕਿਹਾ ਨਾ ਗੱਲ ਗੱਠੀ ਬੰਨ ਲੈਣੀ ਹੈ। ਹਾਂ, ਅਗਲੀ ਕਬੱਡੀ ਆਓ ਕਾਲੂ ਫਿਰ ਖੇਡ ਮੈਦਾਨ ਦੇ ਵਿੱਚ ਚੰਦਪੁਰ ਵੇਲੇ ਦੀ ਟੀਮ ਦੇ ਖਾਤੇ ਵਿੱਚ ਨੰਬਰ ਦਾ ਵਾਧਾ ਕਰਦਾ ਹੈ।
ਕੈਮਰਾ ਹਿੱਲੀ ਜਾਂਦਾ। ਵਾਹ, ਉਹ ਮਨੀ ਸਿਆ।
ਵਾਹ ਮਨੀ, ਚੰਦਪੁਰ ਵੇਲੇ ਵਾਲਿਆ, ਉਹ ਜਲਵਾ ਨਹੀਂ ਦਿਖਾ ਰਿਹਾ ਜੇ ਚੰਗੀ ਤਰ੍ਹਾਂ।
ਤਰਛੂ ਤਰਛੂ ਦਾ ਮੁੰਡਾ ਹੈ।
ਤਰਸ਼ਪ੍ਰੀਤ ਸਿੰਘ ਤਰਸ਼ੂ ਕਬੱਡੀ ਵਾਲੇ ਹੈ। ਐ ਪੁੱਤਰਾ, ਥੋੜਾ ਤਕੜਾ ਹੋਣਾ ਪੈਣਾ ਹੈ। ਆਹ ਪਸੀਨਾ ਪਿਆ ਹੋਇਆ ਨੌਜਵਾਨ ਨੂੰ, ਪਈ ਹੋਈ ਕਬੱਡੀ, ਲੱਗਦਾ ਹੋਇਆ ਜੋਰ। ਆਓ ਸ਼ਾਹਪੁਰ ਵੇਲਾ, ਸ਼ਾਹਪੁਰ ਵੇਲਾ, ਸ਼ਾਹਪੁਰ ਵੇਲੇ ਵਾਲਾ ਕਹਿੰਦੇ ਗੱਭਰੂ ਚੜਾਈ ਦੇ ਵਿੱਚ ਹੈ। ਲਾ ਤਕੜਾ ਜੱਫਾ, ਪੁਆਇੰਟ ਜਿਹੜਾ ਸ਼ਾਹਪੁਰ ਵੇਲੇ ਦੇ ਖਾਤੇ ਵਿੱਚ ਜਾ ਜੁੜਿਆ। ਅਗਲੇ ਮੈਚ ਦੀਆਂ ਟੀਮਾਂ ਰੋੜੀ ਤੇ ਨੰਗਲ ਇਹ ਤਿਆਰੀ ਕਰ ਲੈਣ। ਨੰਗਲ ਜੋਗੀ ਪੀਰ ਔਰ ਰੋੜੀ ਗੜ੍ਹਸ਼ੰਕਰ ਦੇ ਏਰੀਏ ਤੋਂ ਟੀਮ ਪੁੱਜੀ ਹੋਈ ਹੈ। ਦੋਵੇਂ ਟੀਮਾਂ ਵਜਨ ਕਰਾ ਕੇ ਖੇਡ ਮੈਦਾਨ ਦੇ ਵਿੱਚ ਆਉਣਗੀਆਂ ਅਗਲੇ ਮੈਚ ਦੇ ਲਈ। ਉਸ ਤੋਂ ਬਾਅਦ ਟੀਮਾਂ ਨੋਟ ਕਰਨਗੀਆਂ ਗਾਜਪੁਰ ਤੇ ਸਜਮੋਰ।
ਓਏ ਇਹਨੂੰ ਕਹਿ ਡਬਲ ਟੱਚ ਨਾ ਦਿਓ, ਜੁੱਤੀ ਖੜਕਣੀ ਆ ਤੁਹਾਡੇ। ਜਾ ਕੇ ਆਈ ਜੱਸੀ।
ਯੋਗੀ ਪੀਰ ਨੰਗਲ ਟੀਮ ਜਿਹੜਾ ਉਹ ਉਸ ਤੋਂ ਨੈਕਸਟ ਮੈਚ ਹੋਵੇਗਾ। ਲਓ ਸਾਹਮਣੇ ਪਾਉਂਦੀ ਰੇਡ, ਪਰ ਨੰਬਰ ਇਸੇ ਲਈ ਕਹਿੰਦੇ ਰੇਡਰ ਦਾ ਨੰਬਰ ਰੇਡਰ ਦੇ ਨਾਂ ਤੇ ਜੁੜਦਾ ਹੋਇਆ ਹੈ। ਬਹੁਤ ਸੋਹਣਾ ਮੈਚ ਮੇਰੇ ਮਿੱਤਰੋ। ਲਓ ਸਾਹਮਣੇ ਅਗਲੀ ਕਬੱਡੀ, ਅਗਲੀ ਰੇਡ ਪਾਉਣ ਲਈ ਗੱਭਰੂ ਤਿਆਰ ਹੈ ਖੇਡ ਮੈਦਾਨ ਵਿੱਚ। ਪੈਂਦੀਆਂ ਕਬੱਡੀਆਂ ਨੇ ਚੜ੍ਹ ਚੜ੍ਹ ਕੇ ਵੇਖਦਾ ਜਮਾਨਾ ਯਾਰੋ, ਖੜ ਖੜ ਕੇ, ਚੜ੍ਹ ਚੜ੍ਹ ਕੇ ਰੇਡਾਂ ਪੈਂਦੀਆਂ, ਚੜ੍ਹ ਚੜ੍ਹ ਕੇ ਜੱਫੇ ਲੱਗਦੇ ਐ। ਪਰ ਨੰਬਰ ਇਸ ਲਈ ਫਿਰ ਰੇਡਰ ਦਾ ਸਿੱਖ ਸਰਦਾਰ ਗੱਭਰੂ ਅਗਲੀ ਕਬੱਡੀ ਪਾਉਣ ਦੇ ਲਈ ਤਿਆਰ ਬਰ ਤਿਆਰ ਹੈ ਮੇਰੇ ਵੀਰੋ ਖੇਡ ਮੈਦਾਨ ਵਿੱਚ।
ਆਓ ਹੈ ਕਾਲੂ, ਕਬੱਡੀ ਪਾ ਕੇ ਵਾਪਸ ਪਰਤੇ ਹੈ। ਬੇਨਤੀ ਹੈ, ਚਾਲੀ ਕਿਲੋ ਭਾਰ ਸਾਡੇ ਕੋਲ ਟੀਮਾਂ ਅਜੇ ਤੱਕ ਪੁੱਜੀਆਂ ਮਜਾਰਾ, ਧਮੋਟਾ, ਲੋਧੀਪੁਰ, ਬੜਵਾ, ਰੋਲੀ, ਢੇਰ, ਚੰਦਪੁਰ, ਗੱਜਪੁਰ, ਹਰੀਵਾਲ। ਹਾਂਜੀ ਕੋਚ ਸਾਹਿਬ, ਟੀਮਾਂ ਹੈਗੀਆਂ ਜਿਹਦੇ ਚਾਲੀ ਕਿਲੋ ਬੋਲੀ? ਠੀਕ ਹੈ ਜੀ।
ਲਾ ਦੇ ਡਿਕਸ ਨਾ।
ਬਹੁਤ ਸੋਹਣਾ ਮੈਚ ਹੈ ਮੇਰੇ ਵੀਰੋ। ਲਓ ਸਾਹਮਣੇ ਅਗਲੀ ਕਬੱਡੀ, ਅਗਲੀ ਰੇਡ ਪਾਉਣ ਦੇ ਲਈ ਗੱਭਰੂ ਤਿਆਰ ਹੈ ਮੈਦਾਨ ਅੰਦਰ। ਬਹੁਤ ਸੋਹਣੇ ਮੈਚ ਜਿਹੜੇ ਖੇਡੇ ਜਾ ਰਹੇ ਹੈ ਔਰ ਭਰਾਵਾਂ ਦਾ ਕਹਿੰਦੇ ਧੰਨਵਾਦ ਹੈ ਜਿਹੜੇ ਵੀਰਾਂ ਦੇ ਵੱਡੇ ਸਤਿਕਾਰ ਨੇ ਔਰ ਇਕੱਲੇ ਇਕੱਲੇ ਵੀਰ ਨੂੰ ਅੱਜ ਟੂਰਨਾਮੈਂਟ ਦੀ ਵੱਡੀ ਮੁਬਾਰਕਬਾਦ ਜਿਹੜੀ ਪੇਸ਼ ਕੀਤੀ ਜਾ ਰਹੀ ਹੈ। ਲਓ ਸਾਹਮਣੇ ਪਾਉਂਦੀ ਕਬੱਡੀ ਇਸ ਲਾਈਆਂ ਗੱਭਰੂ ਦੀ।
ਭਾਈ ਰੋੜੀ ਤੇ ਨੰਗਲ ਜੋਗੀ ਪੀਰ ਦੀਆਂ ਟੀਮਾਂ ਖੇਡ ਮੈਦਾਨ ਦੇ ਵਿੱਚ ਆਉਣਗੀਆਂ ਅਗਲੇ ਮੈਚ ਲਈ। ਨੰਗਲ ਤੇ ਜੋਗੀ ਪੀਰ, ਨੰਗਲ ਜੋਗੀ ਪੀਰ ਤੇ ਰੋੜੀ। ਭਾਈ ਤਾੜੀ ਮਾਰ ਦਿਓ ਆਦਿਲ ਦੇ ਨਾਂ ਤੇ, ਮੁੰਡਾ ਮੇਲਾ ਲੁੱਟ ਗਿਆ ਅੱਜ ਆਦਿਲ। ਔਰ ਸਾਡੇ ਗੁਰਦਿਆਲ ਸਿੰਘ ਜੀ ਸੈਣੀ ਸਾਹਿਬ, ਉਹਨਾਂ ਵੱਲੋਂ ਵੀ ਦੋਵਾਂ ਟੀਮਾਂ ਲਈ ਸੌ ਸੌ ਰੁਪਏ ਦੇ ਵੱਡੇ ਮਾਣ ਪੁੱਜਿਆ, ਬਹੁਤ ਬਹੁਤ ਧੰਨਵਾਦ ਹੈ। ਆਓ ਆਦਿਲ ਭਾਈ, ਤਾੜੀ ਮਾਰ ਦਿਓ ਜਿਹੜੇ ਮੁੰਡੇ ਦੀ ਖੇਡ ਪਸੰਦ ਕਰਦੇ ਆ। ਆਓ ਭੀਮ ਸਿੰਘ ਜੀ ਯੂਕੇ ਵਾਲੇ ਦਾ ਅੱਜ ਘੋੜਾ ਵਧੀਆ ਚੁਣ ਲਿਆ।
ਧੂੜ ਕਰਾਈ
ਹਾਂ, ਆਏ ਹਾਏ, ਪਰ ਪੁਆਇੰਟ ਜਿਹੜਾ ਸ਼ਾਹਪੁਰ ਦੇ ਖਾਤੇ ਵਿੱਚ ਜਾ ਜੁੜਿਆ ਕਿ ਫਸਟ ਟੱਚ।
ਆਪੇ ਬਾਹਰ।
ਔਰ ਫਿਰ ਕਾਲੂ ਦੀ ਕਬੱਡੀ ਪੈ ਚੁੱਕੀ ਹੈ ਗਰਾਊਂਡ ਦੇ ਵਿੱਚ।
ਮਨੀ ਉੱਤੇ।
ਨਾ ਉਹ ਪੰਡਤਾ, ਆਏ ਹਾਏ, ਕਹਿੰਦਾ ਪੰਡਤ ਦੇ ਪੁੱਤ ਨੂੰ ਨਾ ਛੇੜੀਏ ਜਦ ਉਤਰੇ ਹੋਣ ਸਰਾਧ। ਅੱਜ ਨੌਵਾਂ ਚੱਲਦਾ ਹੈ। ਔਰ ਸੌ ਰੁਪਈਆ ਭੀਮ ਸਿੰਘ ਯੂਕੇ ਵੱਲੋਂ ਮਨੀ ਪੰਡਤ ਲਈ ਵੀ ਪੁੱਜ ਗਿਆ, ਸੌ ਰੁਪਈਆ ਆਦਲ ਲਈ ਦੋ ਸੌ ਰੁਪਏ ਦੇ ਮਾਣ ਪੁੱਜਿਆ। ਅਗਲੇ ਮੈਚ ਦੀਆਂ ਟੀਮਾਂ ਪਲੀਜ਼ ਵਿੱਚ ਜਾਣਗੀਆਂ ਜਲਦੀ ਦੇ ਨਾਲ।
ਉਹ ਦਲਜੀਤਾ ਵੜ ਹੋ ਗਏ ਓਏ। ਉਹ ਵਾਹ, ਉਹ ਦਲਜੀਤਿਆ ਵਾਧੂ ਘੜੀਸਾ ਲੱਗਿਆ ਦਾ ਸਵਾਦ ਆ ਗਿਆ
ਔਰ ਸ਼ਾਹਪੁਰ ਦੀ ਟੀਮ ਲਈ ਵੀ ਸਾਡੇ ਭੀਮ ਸਿੰਘ ਜੀ ਯੂਕੇ ਵੱਲੋਂ ਸ਼ਾਹਪੁਰ ਦੀ ਟੀਮ ਲਈ ਵੀ ਵੱਡੇ ਮਾਣ ਪੁੱਜੇ ਹੈ।
ਕੰਡਾ ਲੱਗ ਗਿਆ। ਅਸੀਂ ਕਿਆ ਇਹਨੂੰ ਕੋਈ ਸਿਖਾਇਆ ਵੀ ਨਹੀਂ ਕੋਈ ਕਬੱਡੀ ਕਬੱਡੀ ਕਿਆ ਯਾਰ ਤੂੰ ਯਾਰ ਦੱਸ।
ਹਾਂ ਭਾਈ, ਆਪਣਾ ਨਾਲ ਦੀ ਨਾਲ ਮੈਚ ਚੱਲਦਾ ਕਰੋ। ਦੋ ਦੋ ਕਬੱਡੀਆਂ ਬਾਕੀ ਚੱਲਦੀਆਂ ਮੈਚ ਦੀਆਂ।
ਆਹ ਇਹ ਕੋਚ ਸਾਹਿਬ,
ਜੋਗੀ ਪੀਰ ਨੰਗਲ ਤੇ ਰੋੜੀ ਅਗਲੇ ਮੈਚ ਟੀਮਾਂ ਗਰਾਊਂਡ ਦੇ ਵਿੱਚ।
ਕੋਚ ਸਾਹਿਬ ਜਾਣ ਦੇ ਅੱਗੇ ਨੂੰ। ਓਏ ਅੱਛਰ ਉਹ ਨਾਸਾ ਕੱਢਤੀਆਂ ਓਏ, ਵਾਹ ਓਏ ਅਛਰਾ ਤੇਰੇ। ਉਹ ਇਹਨੂੰ ਹੋਇਆ
ਹਾਂ, ਬੇਨਤੀ ਹੈ ਜੀ, ਲਾਸਟ ਕਬੱਡੀਆਂ ਦੇ ਵਿੱਚ ਮੈਚ ਚੱਲਦੇ ਆ। ਸਤਿਕਾਰਯੋਗ ਮਾਤਾਵਾਂ ਭੈਣਾਂ ਨੂੰ ਆਪਾਂ ਭਾ- ਬਰਤਨਾਂ ਦੀ ਸੇਵਾ ਵੀ ਕਰੀਏ ਜਾ ਕੇ, ਭਾਂਡੇ ਧੋਣ ਦੀ ਸੇਵਾ ਉਧਰ, ਕਿਉਂਕਿ ਮੁੰਡੇ ਉੱਥੇ ਵਰਤਾਵਾ ਕਰਦੇ ਆ। ਉੱਥੇ ਬੇਨਤੀ ਹੈ ਮਾਈਆਂ ਬੀਬੀਆਂ ਨੂੰ ਕਿ ਆਓ ਉੱਥੇ ਆਪਾਂ ਸੇਵਾ ਵੀ ਕਰੀਏ ਜਾ ਕੇ, ਜਿੱਥੇ ਲੰਗਰ ਪ੍ਰਸ਼ਾਦਾ ਉੱਥੇ ਗੁਰਦੁਆਰਾ ਸਾਹਿਬ ਸੇਵਾ ਕੀਤੀ, ਇੱਥੇ ਵੀ ਸੇਵਾ ਕਰ ਲਈਏ।
ਛੱਡ ਦੇ ਹੁਣ।
ਔਰ ਸੰਗਤ ਨੂੰ ਬੇਨਤੀ ਆਪਾਂ ਸਹਿਜੇ ਸਹਿਜੇ ਜਾ ਕੇ ਲੰਗਰ ਛਕੀ ਜਾਈਏ ਜਿਹੜਾ ਨਹੀਂ ਛਕਿਆ ਅਜੇ ਤੱਕ। ਔਰ ਜਿਹੜਾ ਮੈਚ ਲਾਸਟ ਕਬੱਡੀ ਹੈ, ਕਾਲੂ ਦੀ ਕਬੱਡੀ ਪੈ ਚੁੱਕੀ ਹੈ। ਲਾਸਟ ਕਬੱਡੀ ਚੱਲਦੇ ਮੈਚ ਦੀ। ਰੋੜੀ ਤੇ ਜੋਗੀ ਪੀਰ ਨੰਗਲ ਦੀਆਂ ਟੀਮਾਂ ਪਲੀਜ਼ ਆ ਜਾਣ ਅੰਦਰ। ਔਰ ਚੱਲਦੇ ਮੈਚ ਵਿੱਚ ਜਿਹੜੀ ਚੰਦਪੁਰ ਦੀ ਟੀਮ ਜੇਤੂ ਹੈ, ਦੋਵਾਂ ਟੀਮਾਂ ਦੀ ਤਾੜੀ ਮਾਰ ਦਿਓ, ਸ਼ਾਹਪੁਰ ਮੇਲਾ ਔਰ ਚੰਦਪੁਰ ਮੇਲਾ।
ਕੋਚ ਸਾਹਿਬ ਆਏ ਹੈਂ।
ਵਾਹ ਜੀ ਵਾਹ, ਆਦਲ ਪੈਸੇ ਲੈਣ ਗਿਆ ਉੱਥੋਂ ਕਿਸੇ ਤੋਂ?
ਕੌਣ
ਸ਼ਾਬਾਸ਼,
ਕਿਆ ਹੋਇਆ? ਕੋਚ ਸਾਹਿਬ ਨਿੰਦੀ ਟੀਮ ਜਿੱਤ ਗਈ।
ਵਾਹ ਜੀ ਵਾਹ। ਆਦਲ ਵੱਲੋਂ ਵਾਹ ਇਕਬਾਲ ਤੇ ਵੀ ਮਾਣ ਕਰਦਾ ਹੈ, ਖਿਡਾਰੀਆਂ ਦਾ ਖਿਡਾਰੀ ਮਾਣ ਕਰਦੇ ਆ।
ਕੋਚ ਸਾਹਿਬ ਆ ਬੈਠੇ ਨੇ,
ਇਕਬਾਲ ਸਿੰਘ ਸੁਰਜੀਤ ਸਿੰਘ ਦਾ ਲੜਕਾ, ਉਹਦੇ ਵੱਲੋਂ ਮਾਣ ਹੋਇਆ।
ਲਾਲੀ ਸਾਡਾ ਵੀਰ ਸੇਵਾਦਾਰ।
ਆਦਲ ਦਾ ਪੱਕਾ ਫਰੈਂਡ ਹੈ
ਸਿਮਰੂ ਪੈਸੇ ਲੈ ਕੇ ਆ ਗਿਆ। ਸਿਮਰੂ ਨਹੀਂ ਰੋਡ ਕਿੱਥੇ ਜਾਂਦਾ?
ਉਨੱਤੀ ਨੰਬਰ ਚੰਦਪੁਰ ਦੇ ਔਰ ਟੀਮ ਜਿਹੜੀ ਚੰਦਪੁਰ ਦੀ ਜੇਤੂ ਰਹੀ ਹੈ ਜੀ। ਉੱਨੀ ਨੰਬਰ ਦੂਜੀ ਟੀਮ ਦੇ ਹੈ, ਚੰਦਪੁਰ ਜੇਤੂ ਰਹੀ ਹੈ।
ਆਇਓ ਪੁੱਤ, ਤੋਰਾ ਸੇਵ ਦਈਏ। ਉਹ ਦਲਜੀਤ ਤੈਨੂੰ ਰਿਆ।
ਸਾਡੇ ਪਾਰ ਤੋਂ ਭੋਲਾ ਭਰਾ ਦੇ।